ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਚੰਗੇ ਰਿਕਾਰਡ ਵਾਲੀ ਮੱਝ ਦਿਖਾਵਾਂਗੇ, ਕਦੋਂ ਕੁ ਸੂਈ ਹੈ, ਸੂਈ ਸਵਾਈ ਹੈ ਜੀ, ਉਹ ਵੀ ਬਾਈ ਜੀ ਤੋਂ ਪੁੱਛਾਂਗੇ, ਜਾਂ ਸੂਆ ਕਿਹੜਾ ਉਹ ਵੀ ਪੁੱਛਾਂਗੇ। ਗੱਲਬਾਤ ਸਾਰੀ ਕਰਾ ਦਿਆਂ, ਫੁੱਲ ਜਾਣਕਾਰੀ ਲੈ ਕੇ ਤੁਸੀਂ ਸੌਦਾ ਖਰੀਦਣਾ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਜੀ ਹੈਗਾ 9501241354 ਜੀ।
413 54।
54 ਜੀ।
ਤੇ ਪਿੰਡ ਆਪਣਾ ਜੀ?
ਪਿੰਡ ਭਦੌੜ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਆ ਗਈ ਤਪਾ।
ਹਾਂਜੀ।
ਤੇ ਭਦੌੜ ਨੂੰ ਹਰੇਕ ਬੰਦਾ ਜਾਣਦੇ ਆ ਕਿਉਂਕਿ ਮਸ਼ਹੂਰ ਆ।
ਹਾਂਜੀ ਵੀਰੇ।
ਤੇ ਅੱਜ ਵੀਰੇ ਇੱਕ ਮੱਝ ਆ ਤੇਰੇ ਕੋਲ?
ਹਾਂਜੀ ਬਾਈ, ਅੱਜ ਇੱਕ ਨਗ ਆ।
ਇੱਕ ਨਗ ਆ। ਤੇ ਵੀਰੇ ਕਦੋਂ ਸੂਪੀ ਇਹ?
ਇਹਨੂੰ ਬਾਈ ਜੀ ਅੱਜ ਤੀਜਾ ਦਿਨ ਆ ਬਾਈ।
ਤੀਜਾ ਦਿਨ ਆ। ਤੇ ਸੂਆ ਕਿਹੜਾ ਬਾਈ ਇਹ?
ਇਹ ਬਾਈ ਜੀ ਤੀਜੇ ਸੂਈ ਹੈ ਜੀ।
ਤੀਜੇ ਰੇ ਨਾਲ ਤੇ ਨਾੜੂਆ ਬੱਚੇ ਦਾ ਗਿੱਲਾ ਨਾਲ, ਹਨਾ?
ਹਾਂਜੀ ਵੀਰੇ।
ਤੇ ਬਾਈ ਅੱਜ ਫਿਰ ਬੋਲਾ ਹਾਜ਼ਰ ਜਾ ਕਿੰਨਾ ਇਹ ਥੱਲੇ?
ਬੌਲਾ ਬਾਈ ਇਹ ਆਪਣਾ 11-12 ਕਿਲੋ ਤੇ ਚੱਲੀ ਜਾਂਦੀ ਹੈ ਬਾਈ।
ਕਿੱਥੋਂ ਕਿਤੇ ਕਰ ਦੁੱਧ ਨੂੰ ਜਾਊਗੀ ਜੀ?
ਦੁੱਧ ਬਾਈ ਸਾਡਾ ਆਪਣਾ 14 ਕਿਲੋ ਚੋਇਆ ਪਿਆ ਹੈਗਾ।
14 ਕਿਲੋ ਖੋਲੋ
14 ਕਿਲੋ ਦਾ ਇਹ ਪੂਰਾ ਪੋਲੇ ਜਿਹੇ ਹੱਥ ਨਾਲ ਪਾ ਦੂਗੀ।
ਖੋਲੋ ਯਾਰ, ਸਫਾਈ ਸਫੂਈ ਬਹੁਤ ਜ਼ਿਆਦਾ ਹਨਾ, ਆਹ ਦੇਖੋ ਸਫਾਈ ਬਾਕੀ ਅਗਲੇ ਸੇਵਾ, ਸਫਾਈ ਸਫੂਈ, ਥਣ ਥੁਣ ਫਿਰ ਰੋਗ ਰੋਗ ਦਾ ਲੱਗਿਆ ਹਨਾ।
ਹਾਂ, ਬਾਕੀ ਬਾਈ ਅਗਲੇ ਦੀ ਸੇਵਾ ਆ ਗਈ ਜੀ। ਹਾਂਜੀ ਬਾਈ ਜੀ।
ਖੋਲ ਕੇ ਲਿਆਓ ਵੀਰੇ ਨੂੰ ਬਾਹਰ ਨੂੰ, ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਜੀ। ਬਾਕੀ ਰੀਜਨਲ ਤੀਜਾ ਸੂਆ, ਕੋਈ ਦੂਜਾ ਨਹੀਂ ਬਾਈ ਨੇ ਕਿਹਾ, ਜਿਹੜੀ ਗੱਲ ਆ ਜਮਾ ਜੈਨੂਅਨ ਆ ਜਿੰਨੀ ਵੀ ਹੈਗੀ ਆ। ਆ ਲਓ ਜੀ, ਫੇਸ ਦੀ ਕੁਆਲਿਟੀ ਤੋਂ ਤੁਹਾਨੂੰ ਪਤਾ ਲੱਗੂ ਵੀ ਸੂਆ ਤੀਜਾ ਹੀ ਆ ਝੋਟੀ, ਤੇ ਕੁਆਲਿਟੀ ਪੂਰੀ ਚੰਗੀ ਆ। ਆ ਲਓ ਜੀ, ਕੱਦ ਕਾਠ ਪੂਰਾ ਵਧੀਆ ਤੇ ਥਣ ਲੇਵੇ ਦੀ ਐਚ ਬਹਿੜਾ ਵਰਗੀ ਥੱਲੋਂ, ਉਸ ਗੱਲੋਂ ਤੁਸੀਂ ਬੇਫਿਕਰ ਰਹੋ। ਆ ਕਰੋ ਜੀ ਚੈੱਕ ਇਹਦਾ ਤੋਰਾ ਤਾਰਾ ਤੇ ਮੋੜ ਲਿਓ ਜੀ।
ਮੋੜ ਦੀ ਬਾਈ ਜੀ।
ਹਾਂ ਵੀਰੇ ਮੋੜ। ਆ ਦੇਖੋ ਜੀ, ਇੱਥੋਂ ਫੇਸ ਦੀ ਕੁਆਲਿਟੀ ਕਰੋ ਚੈੱਕ ਤੇ ਸਿੰਗ ਸੱਲਾ ਸਭ ਕੁਝ ਰੀਜਨਲ ਗੋਲ ਵੀਰੇ ਇੱਕ ਨੰਬਰ ਹਨਾ।
ਸਿੰਗੀ ਸੁੰਗੀ ਬਾਈ ਜੀ ਪੂਰੀ ਗੋਲ ਆ ਗਈ ਸਿੰਗੀ ਸੁੰਗੀ।
ਦੁੱਧ ਫਿਰ ਕਿੱਥੋਂ ਕੁ ਤੱਕ ਜਾਊ ਬਾਈ ਇਹ?
ਦੁੱਧ ਬਾਈ ਜੀ ਤੁਹਾਨੂੰ ਦੱਸਿਆ ਹੈਗਾ ਆਪਣਾ 14 ਚੋਇਆ ਬਾਈ।
ਓਕੇ, 14 ਕਿਲੋ,
14 ਦੀ ਬਾਈ ਜੀ ਆਪਣੀ ਪੋਲੇ ਜਿਹੇ ਹੱਥ ਨਾਲ ਗਾਰੰਟੀ ਹੈ ਜੀ।
14 ਕਿਲੋ ਨੇ ਦੁੱਧ ਦੇ ਦੇਣਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਬਾਈ ਜੀ।
ਆਹ ਦੇਖੋ ਜੀ,
ਬਾਕੀ ਜੇ ਕੋਈ ਬੰਦਾ ਬਾਈ ਖਿਲਾੜੀ ਆ ਗਿਆ, ਉਹਨੇ 16 ਕਿਲੋ ਵੀ ਲੈ ਲੈਣੀ ਹੈ ਤਾਂ।
ਹਾਂ ਸੇਵਾ ਦੀ ਗੱਲ ਆ ਗਾਂ ਤਾਂ ਹਨਾ, ਸੇਵਾ ਦੀ ਗੱਲ ਆ।
ਹਾਂਜੀ ਬਾਈ, ਗਾਂ ਸੇਵਾ ਦੀ ਗੱਲ ਹੈ ਜੀ।
ਚਾਰ ਸਪੇਰੇ ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ,
ਥਣ ਬਹੁਤ ਚੰਗਾ ਬਾਈ ਜੀ।
ਤੇ ਹੁਣ ਆਪਾਂ ਸਵੇਰ ਜਿਵੇਂ ਵੀਡੀਓ ਬਣਾ ਰਹੇ ਆ 9 ਵਜੇ, ਚਵਾਈ ਤੜਕੇ ਦੀ ਬਾਕੀ ਆ।
ਹਾਂਜੀ, ਨਹੀਂ ਨਹੀਂ ਬਾਈ ਜੀ, ਚਵਾਈ ਕੀਤੀ ਵੀ ਹੈ।
ਓਕੇ, ਚਵਾਈ ਕੀਤੀ ਵੀ, ਠੀਕ, 5 ਵਜੇ ਦੀ ਹੋਈ ਵੀ ਆ, ਠੀਕ ਆ ਜੀ।
ਚਵਾਈ ਸਵੇਰ 5 ਵਜੇ ਦੀ ਹੋਈ ਵੀ ਹੈ। ਹਾਂਜੀ ਬਾਈ ਜੀ।
ਚਵਾਈ ਬਾਈ ਦਾ ਕਹਿਣਾ ਹੋਈ ਵੀ ਆ। ਤੇ ਥਣ ਲੇਵਾ ਦੇਖੋ ਐਕਸਟਰਾ ਹੀ ਆ ਹਨਾ।
ਹਾਂਜੀ ਬਾਈ, ਪੂਰਾ ਫੁੱਲ।
ਆਇਓ ਤੁਸੀਂ, ਬੋਲਾ ਕੱਢ ਕੇ ਲਿਜਾ ਸਕਦੇ ਹੋ। ਤੇ ਬਾਈ ਡਿਮਾਂਡ ਇਹਦੀ ਕੀ ਆ ਗਈ?
ਡਿਮਾਂਡ ਬਾਈ ਜੀ ਇਹਦੀ ਫੋਨ ਤੇ।
ਜਾਇਜ਼ ਹੋਊ ਜਮਾ,
ਹਾਂ ਵੀਰੇ, ਪਰ ਫਿਕਸ ਪ੍ਰਾਈਸ ਹੋਊਗਾ, ਮਤਲਬ ਬਹੁਤ ਜ਼ਿਆਦਾ ਬਾਰਗੇਨਿੰਗ ਨਹੀਂ ਹੋਣੀ।
ਫਿਕਸ ਪ੍ਰਾਈਸ ਹੋਊ ਫਿਰ ਜਮਾ ਜਾਇਜ਼ ਆ, ਜਮਾ ਜਾਇਜ਼ ਮੁੱਲ ਹੋਊ ਜੀ।
ਹਾਂਜੀ ਬਾਈ, ਜਮਾ ਜਾਇਜ਼।
ਕਰਿਓ ਬਾਈ ਨਾਲ ਸੰਪਰਕ, ਕੋਈ ਵਾਲਾ ਡੇਢ ਡੂੜ ਇਹਦਾ ਹੈ ਨਹੀਂਗਾ ਜੀ, ਜਾਇਜ਼ ਰੇਟ ਹੋਊਗਾ, ਜਾਇਜ਼ ਰੇਟ ਹੋਊ।
ਹਾਂ ਬਾਈ, ਜਾਇਜ਼ ਰੇਟ।
ਕਰ ਲਿਓ ਬਾਈ ਨਾਲ ਸੰਪਰਕ, ਹਿੰਟ ਤੁਹਾਨੂੰ ਮੈਂ ਦੇ ਹੀ ਦਿੱਤਾ। ਤੇ ਝੋਟੀ ਤੁਹਾਡੇ ਲੈਣ ਵਾਲੀ ਹੈ, ਕਰ ਲਓ ਬਾਈ ਨਾਲ ਸੰਪਰਕ। ਪਿੰਡ ਭਦੌੜ ਤੋਂ ਵੀਡੀਓ ਕਵਰ ਕੀਤੀ ਹੈ ਜੀ।
ਜ਼ਿਲ੍ਹੇ ਬਰਨਾਲੇ ਦੀ ਵੀਡੀਓ। ਤੇ ਨੰਬਰ ਬਾਈ ਫੇਰ ਬੋਲੋ ਇੱਕ ਵਾਰੀ।
ਨੰਬਰ ਬਾਈ ਜੀ 95012 41354।
41354। ਮਗਰ ਆ ਗਿਆ ਜੀ ਮੇਲ ਕਾਫ ਕੱਟਾ ਤੇ ਪੂਛ ਦੇ ਵਿੱਚ ਚਾਰ ਵੀ ਵਾਲ ਚਿੱਟੇ ਨਹੀਂ ਹਨਾ?
ਹਾਂਜੀ ਵੀਰੇ।
ਪਿਓਰ ਜੈਡ ਬਲੈਕ ਆ ਗਈ ਤੇ ਬੱਚਾ ਕੱਟਾ ਜੀ।
ਜਮਾਂ ਜੈਡ ਬਲੈਕ ਹੈ ਜੀ।
ਤੇ ਬੌਲਾ ਜਿੰਨਾ ਕੁ ਹਾਜ਼ਰਾ ਬਾਈ ਨੇ ਓਨਾ ਦੱਸਤਾ ਤੇ ਸਾਰੀ ਤਸੱਲੀ ਤੁਸੀਂ ਕਰ ਲੈਣੀ ਹੈ ਪਹਿਲਾਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।